ਓਏ, ਆ ਵੇਖੀਂ ਕਾਲੇ ਦੇ ਕਿੰਨਾ ਸੋਨਾ ਪਾਇਆ।
ਓ ਬਾਈ, ਇਹ ਕਾਲਾ ਨਹੀਂਗਾ ਕਾਲਾ, ਇਹਦਾ ਕਾਲਾ ਗੋਰਾ ਵਾ। ਇਹਨਾਂ ਦੀ ਬਾਹਰ ਪੂਰੀ ਚੜ੍ਹਾਈ ਆ, ਅੰਨ੍ਹਾ ਰੁਪਿਆ ਕੁੱਟਦੇ, ਅੰਨ੍ਹਾ ਰੁਪਿਆ ਇਹ।
ਅੱਛਾ ਯਾਰ, ਇਹਨੂੰ ਪੁੱਛੀਏ ਕੀ ਰੇਟ ਮਿਲਦਾ ਸੋਨਾ ਉਧਰੋਂ।
ਚੱਲ ਪੁੱਛ ਲੈਨੇ ਬਈ।
Bro, are you from ਬਾਹਰੋਂ?
ਸੋਨੇ ਦਾ gold.
This is ਅਸਲੀ ਸੋਨਾ?
Gold, gold.
Gold, ਅਸਲੀ ਗੋਲਡ। ਨਕਲੀ। I think this person is not understand my ਭਾਸ਼ਾ।
ਮੈਨੂੰ ਤਾਂ ਪੰਜਾਬੀ ਬੋਲਣਾ, ਮੈਂ ਤਾਂ ਪੰਜਾਬੀ ਹੀ ਆ।
ਮੇਰੇ ਨਾਲ ਵੀ ਪੰਜਾਬੀ 'ਚ ਗੱਲ ਕਰ ਲਓ, ਮੈਂ ਕਿਹੜਾ ਨੀਗਰੋ ਆ।
ਅੱਛਾ, ਤੂੰ ਪੰਜਾਬੀ ਆ? ਉਹ ਫਿਰ ਰੰਗ ਦੇ ਹਿਸਾਬ ਨਾਲ ਤਾਂ ਤੂੰ ਵੀ ਸਾਡੇ ਵਾਂਗੂ ਗਰੀਬ ਹੋਇਆ।
ਮੈਂ ਤਾਂ ਕੋਈ ਨਹੀਂ ਗਰੀਬ, ਤੁਸੀਂ ਹੋਵੋਗੇ ਗਰੀਬ।
ਗੱਲ ਤਾਂ ਇਹਦੀ ਵੀ ਸਹੀ ਆ। ਤੇ ਇਹ ਗਰੀਬ ਹੁੰਦਾ, ਇਹਦੇ ਕੋਲ ਇੰਨਾ ਸੋਨਾ ਤਾਂ ਨਹੀਂ ਹੋਣਾ ਸੀ।
ਭਰਾਵਾ, ਸੋਨਾ ਮਹਿੰਗਾ ਜ਼ਰੂਰ ਆ, ਇੰਨਾ ਕੁ ਤਾਂ ਸੋਨਾ ਤੁਸੀਂ ਵੀ ਲੈ ਸਕਦੇ ਹੋ।
ਕਿੱਥੋਂ?
ਇੱਥੋਂ। ਆਹ ਦੇਖੋ ਸੋਨੇ ਦਾ ਸਮੁੰਦਰ ਤੇ ਲਾਓ ਤਾਰੀਆਂ।
ਓਏ ਹੁਸਨੇ ਯਾਰ, ਮੇਰੀ ਮਾੜੀ ਚੁੰਡੀ ਤਾਂ ਵੱਢ, ਕਿਤੇ ਮੈਂ ਸੁਪਨਾ ਤਾਂ ਨਹੀਂ ਵੇਖੀ ਜਾਂਦਾ।
ਨਹੀਂ ਵੀਰੇ, ਚੁੰਡੀ ਵੱਢਣ ਦੀ ਲੋੜ ਨਹੀਂ, ਤੁਸੀਂ ਸੁਪਨਾ ਨਹੀਂ ਦੇਖ ਰਹੇ, ਸਭ ਸੱਚ ਆ।
ਪਰ ਭਾਈ, ਇਹ ਤਾਂ ਸਾਰਾ ਕੁਝ ਮਹਿੰਗਾ ਹੀ ਬਹੁਤ ਹੋਊਗਾ।
ਨਹੀਂ, ਮਹਿੰਗਾ ਨਹੀਂਗਾ, ਚਾਂਦੀ ਦੇ ਭਾਅ ਸੋਨਾ ਦਿੰਦੇ ਅਸੀਂ।
ਕਿਵੇਂ?
ਕਿਉਂਕਿ ਇਹਦਾ ਬੇਸ ਤਾਂਬੇ ਚਾਂਦੀ ਦਾ ਹੁੰਦਾ, ਇਹਦੇ ਉੱਪਰ ਪਿਓਰ ਸੋਨੇ ਦਾ ਪੱਤਰਾ ਚੜ੍ਹਿਆ ਹੁੰਦਾ, ਜਿਹੜਾ ਸਾਲੋਂ ਸਾਲ ਖਰਾਬ ਨਹੀਂ ਹੁੰਦਾ। ਆਹ ਦੇਖੋ, 9-9 ਹਜ਼ਾਰ ਦੇ ਕੜੇ, 9-9 ਹਜ਼ਾਰ ਦੀਆਂ ਬੰਗਾਂ, ਰਾਣੀ ਹਾਰ 12-22 ਹਜ਼ਾਰ ਰੁਪਏ ਦੇ, ਚੈਨਾਂ 10-10 ਹਜ਼ਾਰ ਰੁਪਏ ਦੀਆਂ, ਗਾਰੰਟੀ ਦੇ ਨਾਲ। ਕੋਈ ਵੀ ਡਿਜ਼ਾਈਨ ਤੁਸੀਂ ਸਾਡੇ ਤੋਂ ਤਿਆਰ ਲੈ ਸਕਦੇ ਹੋ।
ਫਿਰ ਮੈਂ ਤਾਂ ਕਹਿੰਦਾ ਹੁਸਨੇ, ਆਪਾਂ ਵੀ ਦੋ ਦੋ ਕੜੇ ਲੈ ਹੀ ਲਈਏ। ਇਹ ਆਪਣੀ ਲੋਕੇਸ਼ਨ ਕਿੱਥੇ ਪੈ ਜਾਂਦੀ ਹੈ ਜੀ?
ਲੋਕੇਸ਼ਨ ਹੈਗੀ ਹੈ ਜੀ Punjab 1 gram gold jewellery, Ramganj Mandi, Moga. ਹੋਰ ਨਵੇਂ ਡਿਜ਼ਾਈਨ ਦੇਖਣ ਲਈ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ ਜੀ। ਤੁਸੀਂ ਘਰ ਬੈਠੇ ਆਰਡਰ ਵੀ ਕਰ ਸਕਦੇ ਹੋ, ਸਾਡੀ ਵਰਲਡ ਵਾਈਡ ਸ਼ਿਪਿੰਗ ਵੀ ਹੈ।
ਲਓ ਜੀ, ਆਪਾਂ ਲੈ ਲਿਆ 10,000 ਰੁਪਏ ਦਾ ਆਹ ਕੜਾ, 10,000 ਦੀ ਆਹ ਚੈਨ ਤੇ 10,000 ਰੁਪਏ ਦਾ ਆਹ ਸੈੱਟ। ਆਪਣੀ ਤੇ ਹੋ ਗਈ ਬੱਲੇ ਬੱਲੇ। ਜੇ ਤੁਸੀਂ ਵੀ ਆਪਦੀ ਬੱਲੇ ਬੱਲੇ ਕਰਾਉਣੀ ਹੈ ਨਾ, ਤਾਂ ਫਿਰ ਛੇਤੀ ਛੇਤੀ ਵਿਜ਼ਿਟ ਕਰ ਲਓ Punjab 1 gram gold jewellery, Ramganj Mandi, Moga. ਕਿਤੇ ਸੋਨਾ ਮੁੱਕ ਹੀ ਨਾ ਜਾਵੇ, ਛੇਤੀ ਕਰੋ।